ਦਸ ਰਹਿ ਗਏ ਸੀਗੇ ਤੇ ਮੈਚ ਇੰਗਲੈਂਡ ਨਾਲ ਸੀਗਾ ਤੇ ਸਤਾਰਾਂ ਮਿੰਟ ਦਾ ਮਤਲਬ ਪਹਿਲਾ ਹਾਫ ਹੀ ਹੋਇਆ ਸੀ, ਤਿੰਨ ਹਾਫ ਯਾਨੀ ਕਿ ਇਕਵੰਜਾ ਮਿੰਟ ਹੋਰ, ਪੰਤਾਲੀ ਪੰਤਾਲੀ ਮਿੰਟ ਹੋਰ ਬਿਨਾਂ ਇੱਕ ਡਿਫੈਂਡਰ ਤੋਂ ਤੇ ਇੱਕ ਤੁਹਾਡਾ ਵੀ, ਕਿਉਂਕਿ ਪੈਨਲਟੀ ਕਾਰਨਰ ਤੁਸੀਂ ਲਾਉਂਦੇ ਹੋ, ਉਹ ਸਟਾਪਰ ਬਹੁਤ ਵਧੀਆ ਸੀ। ਤਾਂ ਇਹ ਉਹਦੇ ਬਿਨਾਂ ਕਿਵੇਂ ਲੱਗਿਆ ਵੀ ਅੱਜ ਬੜੇ ਕਰੂਸ਼ਲ ਮੈਚ? ਪਹਿਲੀ ਗੱਲ ਤਾਂ ਉਹ ਰੈੱਡ ਕਾਰਡ ਬਣਦਾ ਨਹੀਂ ਸੀ ਕੋਈ, ਉਹਨੇ ਜਾਣ ਕੇ ਉਹਦੇ ਮੂੰਹ ਤੇ ਹਾਕੀ ਨਹੀਂ ਮਾਰੀ ਸੀ, ਦਾ ਕਾਫੀ ਵਿਰੋਧ ਵੀ ਹੋਇਆ। ਤੇ ਫਿਰ ਤੁਹਾਨੂੰ ਕਿਵੇਂ ਤੁਸੀਂ ਕੀਤਾ, ਕਿਉਂਕਿ ਰੈੱਡ ਕਾਰਡ ਤੋਂ ਦੋ ਮਿੰਟਾਂ ਬਾਅਦ ਤੁਸੀਂ ਗੋਲ ਕਰਤਾ ਸੀ ਪਹਿਲਾ ਦਸ ਬੰਦਿਆਂ ਨੇ, ਤੇ ਫਿਰ ਉਹਨਾਂ ਨੇ ਚਲੋ ਬਾਕੀ ਬਰਾਬਰੀ ਕਰ ਲਈ, ਫਿਰ ਦੋ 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 ਤੇ ਬਰਾਬਰ। ਤੁਹਾਡਾ ਕੀ ਸੀ ਉਸ ਵੇਲੇ ਕਿ ਇਹਨੂੰ ਜਾਣਬੁੱਝ ਕੇ ਪੈਨਲਟੀ ਤੱਕ ਲੈ ਕੇ ਜਾਣਾ ਹੈ ਜਾਂ ਫਿਰ ਰੂਟੀਨ ਦੇ ਟਾਈਮ 'ਚ ਜਿੱਤਾਂਗੇ?
ਸਰ, ਬਹੁਤ ਡਿਫੀਕਲਟ ਹੁੰਦਾ ਜੀ ਅਹ ਇੱਕ ਪਲੇਅਰ ਦੇ ਨਾਲ ਖੇਡਣਾ। ਅੱਜ ਕੱਲ੍ਹ ਦੀ ਹਾਕੀ, ਇੰਨੀ ਹਾਕੀ ਫਾਸਟ ਹੋ ਗਈ ਹੈ, ਬਟ ਇਹ ਟੀਮ ਦਾ ਯੋਗਦਾਨ ਹੈ ਜੀ। ਟੀਮ ਸਪਿਰਿਟ ਜਿਹੜੀ ਉਦੋਂ ਅਸੀਂ ਇੱਕ ਦੂਜੇ ਦੀਆਂ ਅੱਖਾਂ 'ਚ ਵੇਖੀ ਹੈ ਕਿ ਜੋ ਜਜ਼ਬਾ ਸੀਗਾ ਕਿ ਅੱਜ ਕੁਛ ਵੀ ਹੋ ਜਾਏ, ਅੱਜ ਹਾਰ ਕੇ ਨਹੀਂ ਨਿਕਲਣਾ ਇੱਥੋਂ ਜੀ, ਅੱਜ ਜਿੱਤ ਕੇ ਨਿਕਲਾਂਗੇ ਜੀ।
ਹੂੰ ਹੂੰ
ਬਟ ਪਰ ਇੱਕ ਪਲੇਅਰ ਦੇ ਨਾਲ ਘੱਟ ਹੋਣ ਦੇ ਨਾਲ ਇਫੈਕਟ ਇਹ ਪੈਂਦਾ ਕਿ ਅਟੈਕਿੰਗ 'ਚ ਆਪਣਾ ਥੋੜ੍ਹਾ ਸਲੋ ਹੋ ਜਾਂਦਾ ਜੀ।
ਹੂੰ
ਮੇਨਲੀ ਸਾਡਾ ਇਹ ਫੋਕਸ ਸੀਗਾ ਕਿ ਅਸੀਂ ਗੋਲ ਕੀਤਾ ਹੈ, ਵਨ ਵਨ ਡਰਾ ਹੋਇਆ, ਬਟ ਕੋਸ਼ਿਸ਼ ਕਰੀਏ ਕਿ ਆਪਾਂ ਸ਼ੂਟ ਆਊਟ ਤੱਕ ਲੈ ਕੇ ਜਾਈਏ, ਕਿਉਂਕਿ ਅਟੈਕਿੰਗ ਦੇ ਚਾਂਸਸ ਘੱਟ ਜਾਂਦੇ ਉਸ ਸਮੇਂ। But defensively as a team ਜਿਹੜਾ ਸਾਡਾ ਸਟਰਕਚਰ ਆ, ਉਹ I think ਸਾਰੇ ਪਲੇਅਰਾਂ ਨੇ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ।
ਨਹੀਂ, ਉਹ ਅਟੈਕਿੰਗ 'ਚ ਵੀ ਫਾਇ- ਆਪਣਾ ਸ਼ੂਟ ਆਊਟ 'ਚ ਵੀ ਫਾਇਦਾ ਸੀ ਕਿ ਆਪਣੇ ਕੋਲੇ ਦੁਨੀਆ ਦਾ one of the best goalkeeper ਵੀ ਆਪਣੇ ਕੋਲੇ।
ਜੀ ਬਿਲਕੁਲ, ਉਹ ਵੀ ਕੌਨਫੀਡੈਂਸ ਸੀਗਾ ਜੀ, ਕਿਉਂਕਿ ਅ, ਉਹਨਾਂ ਨੇ ਬਹੁਤ ਸਾਰੇ ਮੈਚ ਜਿਤਾਏ ਹੋਏ ਆ ਸਾਨੂੰ ਸ਼੍ਰੀਜੇਸ਼ ਨੇ, ਤੇ ਸਾਡੀ ਇਹੀ ਕੋਸ਼ਿਸ਼ ਸੀਗੀ ਕਿ ਆਪਣਾ ਡਿਫੈਂਸ ਹੁਣ ਸਟਰੋਂਗ ਰੱਖੀਏ, ਗੋਲ ਨਹੀਂ ਖਾਣਾ, ਐਟਲੀਸਟ ਸ਼ੂਟ ਆਊਟ ਤੇ ਸਾਨੂੰ ਕੌਨਫੀਡੈਂਸ ਸੀਗਾ ਜੀ।
ਹੂੰ ਜਰਮਨ, ਪੈਰ ਪੈਰ ਕਿੱਥੇ ਰੱਖਦਾ ਹੁੰਦਾ ਮੈਂ?
ਸਤਿ ਸ਼੍ਰੀ ਅਕਾਲ ਮੈਨੂੰ ਜੀ ਹੁਣ ਫੀਲ ਹੋ ਰਿਹਾ ਕਿ ਪੈਰ ਸੱਚੀ ਨਹੀਂ ਹੋਣਾ ਚਾਹੀਦਾ ਸੀਗਾ ਤੇ ਮੈਂ ਮਾਫੀ ਮੰਗਦਾ ਕਿ ਮੇਰਾ ਉੱਥੇ ਪੈਰ ਸੀਗਾ, ਜਾਣ ਦਿੰਦਾ ਬਾਲ ਤੇ ਚੰਗੀ ਰਹਿਣੀ ਸੀਗੀ।
ਤੇ ਨਹੀਂ, ਬੜਾ ਵਧੀਆ ਤੁਹਾਡਾ ਜਿਹੜਾ ਡਿਫੈਂਸ, ਖਾਸ ਤੌਰ ਤੇ ਤੁਹਾਨੂੰ ਤਾਂ ਇੱਧਰਲੀ ਡੀ ਚੋਂ ਦੂਜੀ ਡੀ ਤੱਕ ਵੀ ਅਸੀਂ ਦਸ ਸਕਿੰਟਾਂ 'ਚ ਦੇਖਦੇ ਸੀ, ਉਧਰਲੀ ਡੀ ਤੱਕ ਜਾਣਾ।
ਬਿਲਕੁਲ ਸਰ, ਉਹ ਸਾਡਾ ਮਤਲਬ ਗੇਮ ਦਾ ਹੀ ਇੱਦਾਂ ਪਲਾਨ ਸੀਗਾ ਵੀ ਆਪਾਂ ਇੱਦਾਂ ਖੇਡਾਂਗੇ ਤੇ ਕਾਫੀ ਹਰਮਨ ਹੋਣੀ ਰੋਕਦੇ ਰਹੇ ਵੀ ਅੱਗੇ ਨਹੀਂ ਜਾਣਾ, ਪਿੱਛੇ ਆ ਰਾ, ਪਰ ਹੁਣ ਕੀ ਕਰੀਏ, ਜਾਣਾ ਹੀ ਪੈਂਦਾ ਅੱਗੇ ਵੀ।
ਹੂੰ ਹੂੰ ਪੈਰ ਲੱਗੇ ਨੇ ਵੀ ਜਾਣਾ ਪੈਣਾ।
ਉਹ ਪੈਰ ਲੱਗੇ ਤੇ ਵੀ ਜਾਣਾ ਪੈਣਾ, ਕਵਰ ਕਰਨਾ ਪੈਣਾ ਜਾਂਦਾ। Thank you sir.
Very good.
Sukhjit Sukhjit.
ਫਸਾ ਫਸਾ ਕਿਸੇ ਨੂੰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਕੀ ਕਹਿਣਾ ਚਾਹੇਗਾ ਫਿਰ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਮੇਰੀ ਫਸਟ ਓਲੰਪਿਕ ਸੀਗੀ, ਉਹਦੇ ਵਿੱਚ ਮੈਂ ਮੈਡਲ ਲੈ ਕੇ ਆਇਆ।
ਫਸਟ ਓਲੰਪਿਕ ਸੀ ਨਾ?
ਹਾਂਜੀ।
ਤੇ ਬਾਕੀ ਟੀਮਾਂ ਨੂੰ ਦੇਖ ਕੇ, ਉਹਨਾਂ ਦੀਆਂ ਤਿਆਰੀਆਂ ਦੇਖ ਕੇ ਥੋੜ੍ਹਾ ਜਿਹਾ ਲੱਗਿਆ ਹੋਣਾ ਵੀ ਆਪਣੀ ਤਿਆਰੀ ਉਹਨਾਂ ਦੇ ਬਰਾਬਰ ਹੈ?
ਬਿਲਕੁਲ ਜੀ ਬਿਲਕੁਲ। ਅਸੀਂ ਜਿਹੜਾ ਅਸੀਂ ਤਿੰਨ ਚਾਰ ਮਹੀਨੇ ਅਸੀਂ ਜਿਹੜਾ ਟ੍ਰੇਨਿੰਗ ਕੀਤੀ ਉੱਥੇ ਬੈਂਗਲੌਰ।
ਬੰਗਲੌਰ।
ਹਾਂਜੀ, ਅਤੇ ਸਾਨੂੰ ਪੂਰਾ ਕੌਨਫੀਡੈਂਸ ਸੀਗਾ ਪੂਰੀ ਟੀਮ ਨੂੰ ਕਿ ਇਸ ਵਾਰ ਅਸੀਂ ਮੈਡਲ ਦਾ ਕਲਰ ਚੇਂਜ ਕਰਾਂਗੇ ਅਤੇ ਵਧੀਆ ਪਰਫੋਰਮ ਕੀਤਾ ਅਤੇ ਆਪਾਂ ਕੰਟਰੀ ਲਈ ਮੈਡਲ ਲੈ ਕੇ ਆਏ।
ਹੂੰ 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 ਤੇ ਬਾਕੀ ਜਦੋਂ ਆਸਟ੍ਰੇਲੀਆ ਵਗੈਰਾ ਨੂੰ ਹਰਾਇਆ, ਹਰਾਉਣ ਤੋਂ ਬਾਅਦ ਇਹ ਪਹਿਲਾਂ ਪਤਾ ਸੀਗਾ ਵੀ ਅੱਜ ਜੇ ਹਰਾ ਤੇ ਤਾਂ ਬਵੰਜਾ ਸਾਲਾਂ ਬਾਅਦ ਹ- ਹਰਾ ਹਰਾਵਾਂਗੇ, ਜਾਂ ਬਾਅਦ ਚ ਪਤਾ ਲੱਗਿਆ ਬਵੰਜਾ ਸਾਲਾਂ ਬਾਅਦ ਹਰਾਏ ਨੇ?
ਹਾਂਜੀ। ਹਾਂਜੀ, ਬਾਅਦ 'ਚ ਪਤਾ ਲੱਗਿਆ ਜੀ।
ਅੱਛਾ, ਇਹ ਵਧੀਆ ਗੱਲ ਹੈ। ਫਿਰ ਜਾ ਕੇ ਹੋਟਲ 'ਚ ਖੁਸ਼ੀਆਂ ਮਨਾਈਆਂ?
ਬਿਲਕੁਲ ਜੀ, ਅਸੀਂ ਜਦੋਂ ਚੇਂਜਿੰਗ ਰੂਮ ਦੇ ਵਿੱਚ ਸੀਗੇ, ਆਪਣੇ ਆਪਣੇ ਕੈਪਟਨ ਸਾਹਿਬ ਸਾਰਿਆਂ ਨੇ ਟੀਮ ਨੇ ਗੱਲ ਕੀਤੀ ਸੀ ਕਿ ਇਹਨਾਂ ਤੋਂ ਨਹੀਂ ਹਾਰਨਾ।
ਅੱਛਾ, ਵੀ ਅੱਜ ਇਹਨਾਂ ਤੋਂ ਨਹੀਂ ਹਾਰਨਾ।
ਹਾਂਜੀ। ਬਿਲਕੁਲ ਜੀ।
Very good. ਤੁਸੀਂ ਮਤਲਬ ਪਰ ਮੈਚ ਇਦਾਂ ਇੱਕ ਬਣਾ ਕੇ ਵੀ ਅੱਜ ਤਾਂ ਅੱਜ ਜੋ ਮਰਜ਼ੀ ਹੋ ਜੇ, ਹੁਣ ਇਹਨਾਂ ਤੋਂ ਨਹੀਂ ਹਾਰਨਾ, ਹੁਣ ਇਹਨਾਂ ਤੋਂ ਨਹੀਂ ਹਾਰਨਾ। ਲੈ, ਕੈਪਟਨ ਸਾਹਿਬ।
ਕਿਉਂਕਿ ਸਰ ਪਿਛਲੇ ਕੁਝ ਮੈਚ ਸਾਡੇ ਉਹਨਾਂ ਨਾਲ ਵਧੀਆ ਨਹੀਂ ਰਹੇ। ਅਸੀਂ ਆਸਟ੍ਰੇਲੀਆ ਵੀ ਗਏ ਸੀਗੇ ਖੇਡਣ ਤੇ ਪੰਜ ਮੈਚ ਖੇਡੇ ਸੀ ਅਸੀਂ, ਉਹਨਾਂ ਚੋਂ ਇੱਕ ਵੀ ਨਹੀਂ ਜਿੱਤੇ ਸੀਗੇ ਜੀ।
ਹੂੰ
ਤੇ ਜਿੱਥੇ ਕਿਤੇ ਜਾਈਦਾ ਸੀਗਾ, ਸਾਨੂੰ ਯੂਜ਼ਲੀ ਫਸਟ ਕੁਐਸਚਨ ਇਹ ਹੁੰਦਾ ਸੀਗਾ ਕਿ ਤੁਹਾਡੇ ਪੂਲ 'ਚ ਆਸਟ੍ਰੇਲੀਆ ਵੀ ਹੈ ਤੇ ਤੁਸੀਂ ਕਿੱਦਾਂ ਸੋਚ ਰਹੇ ਹੋ, ਕੀ ਫੇਸ ਕਰ ਰਹੇ ਹੋ? ਤੇ ਸਰ ਅਸੀਂ ਜਾਣ ਤੋਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਇੱਕ ਨਾ ਇੱਕ ਦਿਨ ਮੇਜਰ ਟੂਰਨਾਮੈਂਟ ਦੇ ਵਿੱਚ ਆਸਟ੍ਰੇਲੀਆ ਨੂੰ ਜ਼ਰੂਰ ਹਰਾਵਾਂਗੇ ਜੀ।
ਹੂੰ ਨਹੀਂ, ਬਹੁਤ ਬਹੁਤ ਕਮਾਲ ਹੈ। ਤੇ ਬਾਕੀ ਜਦੋਂ ਮੈਚ ਨਹੀਂ ਹੁੰਦੇ ਸੀ ਜਿਸ ਦਿਨ, ਉਸ ਦਿਨ ਫਿਰ ਪ੍ਰੈਕਟਿਸ ਸੀ ਜਾਂ ਫਿਰ ਪੈਰਿਸ ਦੀਆਂ ਗਲੀਆਂ 'ਚ ਫੈਸ਼ਨ ਫੂਸ਼ਨ ਸ਼ੋਅ ਜਿਹੇ ਵੀ ਕਰ ਦਿੰਦੇ ਉੱਥੇ?
ਨਹੀਂ ਨਹੀਂ ਸਰ, ਅਸੀਂ ਨਹੀਂ ਸਰ, ਮਿਸ ਕਰ ਗਏ।
ਉਹ ਤੁਹਾਡੇ ਹਿੱਸੇ ਨਹੀਂ ਆਇਆ ਨਾ? ਉਹ ਤਾਂ ਕ੍ਰਿਕਟਰਾਂ ਦੇ ਆਇਆ।
ਨਹੀਂ ਸਰ, ਸਾਡੀ ਟੀਮ ਦਾ ਪੂਰਾ ਫੋਕਸ ਸੀਗਾ ਕਿ ਅਸੀਂ ਪਹਿਲੇ ਦੋ ਤਿੰਨ ਦਿਨ ਅਸੀਂ ਬਿਲਕੁਲ ਅਸੀਂ ਸੋਸ਼ਲ ਮੀਡੀਆ ਵੀ ਯੂਜ਼ ਨਹੀਂ ਕੀਤਾ ਜੀ, ਕਿ ਅਸੀਂ ਇਹ ਤੋਂ ਪਰੇ ਰਹੀਏ, ਕਿਉਂਕਿ ਹਰ ਚੰਗਾ ਕਮੈਂਟ ਵੀ ਤੁਹਾਡੇ ਤੇ ਇਫੈਕਟ ਕਰੂਗਾ ਤੇ ਮਾੜਾ ਵੀ ਕਰੂਗਾ ਜੀ।
ਹੂੰ ਹੂੰ
ਤੇ ਅਸੀਂ ਅਵੋਇਡ ਹੀ ਕੀਤਾ ਜੀ ਸਾਰਾ ਕੁਝ।
ਹੂੰ ਨਹੀਂ ਨਹੀਂ, ਕੰਸੰਟਰੇਸ਼ਨ ਤਾਂ ਫਿਰ ਤਾਂ ਹੀ ਬਣਦੀ ਹੈ। ਸੋ ਤੁਹਾਡੇ ਕੋਚ ਕੋਚ ਸਾਹਿਬ ਦਾ ਵੀ ਬਹੁਤ ਬਹੁਤ ਵੱਡਾ ਯੋਗਦਾਨ ਸੀ। ਉਹ ਲਿਖ ਕੇ ਰਹਿੰਦੇ ਸੀ, ਤੁਹਾਨੂੰ ਦੱਸਦੇ ਰਹਿੰਦੇ ਸੀ ਆਪਾਂ ਸੈਂਟਰ ਚੋਂ ਗੈਪ ਨਹੀਂ ਦੇਣੇ, ਇੱਥੋਂ ਗੈਪ ਨਹੀਂ ਦੇਣੇ। ਸੋ ਸਾਰੀ ਟੀਮ ਦਾ ਬਹੁਤ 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 ਬਹੁਤ।